ਹਾਂਜੀ ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ। ਨਾਭੇ ਦੀਆਂ ਸੜਕਾਂ ਦੇ ਇਸ ਵਕਤ ਅਸੀਂ ਖੜੇ ਹਾਂ। ਨਾਭੇ ਦੀ ਸੜਕ, ਇਹ ਰੋਡ ਜੋ ਉਧਰ ਦਿਖਾ ਦਿਖਾ ਦਿੱਤਾ ਜਾਵੇਗਾ। ਬੱਸ ਸਟੈਂਡ ਤੋਂ ਬਿਲਕੁਲ ਇੱਕ ਪਲਾਟ ਜਿਹੜਾ ਖਾਲੀ ਪਿਆ ਹੈ, ਬੱਸ ਸਟੈਂਡ ਤੋਂ ਪਲਾਟ ਖਾਲੀ ਪਿਆ ਹੈ, ਤੁਸੀਂ ਦਿਖਾ ਦਿੰਦੇ ਆ। ਇੱਥੇ ਕੋਈ ਪਹਿਲਾ ਅੱਜ ਪਹਿਲਾ ਹਾਦਸਾ ਨਹੀਂ ਹੈ। ਇਹ ਇੱਧਰੋਂ ਤੇਜ਼ ਆਉਂਦੇ ਨੇ, ਇੱਥੇ ਇੱਕ ਮੋੜ ਹੈ, ਕੋਈ ਪਹਿਲਾ ਹਾਦਸਾ ਨਹੀਂ ਆ। ਇਹ ਟਰਾਲੀ ਜੋ ਲੋਹਾ ਤੁਸੀਂ ਦੇਖ ਸਕਦੇ ਹੋ, ਜਿਹਨੂੰ ਸਕ੍ਰੈਪ ਕਹਿ ਦਿੰਦੇ ਆ, ਇਹ ਉੱਚੀ ਦੀ ਭਰੀ ਹੋਈ ਹੈ। ਤੁਸੀਂ ਦੇਖ ਲਓ, ਟਰਾਲੀ ਲੋਹਾ ਸਕ੍ਰੈਪ ਭਰਿਆ ਹੋਇਆ ਟਰਾਲੀ ਦੇ। ਪਰ ਇੱਕ ਗੱਲ ਕਹਾਂ, ਇਹ ਮੋੜ ਤੇ ਅਚਾਨਕ ਹਾਦਸਾ ਹੋਇਆ, ਕੋਈ ਇੱਧਰ ਮੇਰੇ ਕੋਲ ਕੋਈ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਦੱਸਣ ਮੁਤਾਬਕ ਵੀ ਜਿਹੜਾ ਕੈਂਟਰ ਵਾਲਾ ਹੈ, ਰੂੰ ਦਾ ਕੋਟਨ ਦਾ ਟਰੱਕ, ਗੱਠਾਂ ਭਰੀਆਂ ਹੋਈਆਂ ਸੀ ਟੈਂਪੂ ਦੀਆਂ, ਇਹ ਜਾ ਰਿਹਾ ਸੀ, ਦੂਜੇ ਪਾਸੇ ਟਰਾਲੀ ਜਾ ਰਹੀ ਸੀ। ਕੈਂਟਰ ਫਸਣ ਨਾਲ ਜਾਂ ਟਰਾਲੀ ਆਪਸ 'ਚ ਫਸਣ ਨਾਲ ਬਰਾਬਰ ਜਾਂਦੇ ਜਾਂਦੇ ਮੋੜ ਤੋਂ ਇਹ ਹਾਦਸਾ ਹੋ ਗਿਆ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਇੱਕ ਗੱਲ ਇਹ ਹੈ ਵੀ ਟਰਾਲੀ ਕਿਤੇ ਨਾ ਕਿਤੇ ਓਵਰ ਭਰੀ ਹੋਈ ਹੈ ਤੇ ਸਕ੍ਰੈਪ ਜ਼ਿਆਦਾ ਭਰਿਆ ਹੋਇਆ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਟਰਾਲੀਆਂ ਓਵਰ ਜ਼ਿਆਦਾ ਭਰੀਆਂ ਹੋਈਆਂ ਆਮ ਰੋਡਾਂ ਤੇ ਦਿਖ ਜਾਂਦੀਆਂ ਨੇ। ਕੀ ਇਹਨਾਂ ਦਾ ਚਲਾਨ ਬਣਦਾ ਹੈ ਕਿ ਪੰਜਾਬ ਦੇ ਵਿੱਚ ਇਹ ਜਿਹੀਆਂ ਟਰਾਲੀਆਂ ਭਾਵੇਂ ਕਿਸੇ ਚੀਜ਼ ਦੀਆਂ ਵੀ ਭਰੀਆਂ ਹੋਣ, ਉਹਨਾਂ ਦਾ ਚਲਾਨ ਬਣਦਾ? ਕੌਣ ਜ਼ਿੰਮੇਵਾਰ ਹੈ? ਕਿਉਂ ਨਹੀਂ ਇਹ ਇੰਨੀਆਂ ਭਰੀਆਂ ਹੋਈਆਂ ਟਰਾਲੀਆਂ ਦਾ ਚਲਾਨ ਹੁੰਦਾ? ਕਿਉਂ ਲੈ ਕੇ ਵੜਦੇ ਨੇ ਪੰਜਾਬ ਦੇ ਵਿੱਚ ਇਹ ਟਰਾਲੀਆਂ? ਕਿਉਂ ਸੜਕਾਂ 'ਤੇ ਦਿਖਦੀਆਂ ਨੇ? ਜੇ ਕਾਰਵਾਈ ਨਹੀਂ ਹੁੰਦੀ ਤਾਂ ਇਹ ਟਰਾਲੀਆਂ ਸੜਕਾਂ 'ਤੇ ਘੁੰਮਦੀਆਂ ਨੇ।
ਇਹ ਹੈ ਜਗ੍ਹਾ ਜਿਹੜੀ ਇਹ ਪਹਿਲਾਂ ਵੀ ਕਈ ਵਾਰੀ ਹੋਏ ਨੇ। ਪਹਿਲਾਂ ਇੱਕ ਗੈਸ ਟੈਂਕਰ ਹੋਇਆ, ਉਸ ਤੋਂ ਪਹਿਲਾਂ ਵੀ ਕਾਫੀ ਹੋਏ ਨੇ। ਜਿਹੜੀ ਤਾਂ ਗੱਡੀ ਇਧਰੋਂ ਆਉਂਦੀ ਹੈ ਜੀ ਆਪਣੇ ਬੋੜਾ ਗੇਟ ਕੰਨੀ, ਇਹ ਸਾਡੇ ਕੰਨੀ ਘਰ 'ਚ ਵੜਦੀਆਂ ਨੇ। ਪਹਿਲਾਂ ਵੀ ਟਰੈਕਟਰ ਵੜਿਆ। ਜਿਹੜੀ ਗੱਡੀ ਪਟਿਆਲਾ ਸਾਈਡ ਤੋਂ ਆਉਂਦੀ ਆ, ਉਹ ਜਗ੍ਹਾ ਇੱਥੇ ਹਰ ਵਾਰ ਇਹਦੇ ਵਿੱਚ ਜਾ ਕੇ ਵੱਜਦੇ। ਅਸੀਂ ਪ੍ਰਸ਼ਾਸਨ ਤੋਂ ਕਈ ਵਾਰੀ ਉਰੇ ਮੌਤਾਂ ਵੀ ਹੋਈਆਂ ਨੇਗੀਆਂ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਪੀਡ ਬ੍ਰੇਕਰ ਬਣਾਇਆ ਜਾਣ ਤਾਂ ਕਿ ਹੌਲੀ।
ਕਿੱਥੇ ਕਿੱਥੇ ਕੁ ਸਪੀਡ ਬ੍ਰੇਕਰ ਬਣਾਏ ਜਾਣ?
ਇਹ ਬਣਾਇਆ ਜਾਣ ਜੀ ਆਪਣੇ ਰਣਜੀਤ ਨਗਰ ਦੇ ਮੋੜ ਤੋਂ ਲੈ ਕੇ ਅੱਗੇ ਬਣਾਇਆ ਜਾਵੇ, ਜਿੱਥੇ ਟ੍ਰੈਫਿਕ ਪੁਲਿਸ ਵਾਲਿਆਂ ਦਾ ਖੁੱਲ੍ਹਾ ਹੀ ਦਫ਼ਤਰ, ਇੱਕ ਉੱਧਰ ਬਣਾ ਦੇਣ, ਇੱਕ ਇੱਧਰ ਬਣਾ ਦੇਣ ਜੀ। ਇਹ ਰਣਜੀਤ ਨਗਰ ਇਹ ਸੜਕ ਉੱਤੇ ਜਾਨੀ ਨੁਕਸਾਨ ਪਹਿਲਾਂ ਵੀ ਦੇਖੋ, ਪਿੱਛੇ ਜੇ ਬੱਚਾ ਮਰਿਆ ਇੱਕ, ਫਿਰ ਬੋੜਾਂ ਗੇਟ ਅੱਗੇ ਜਾ ਕੇ ਪੂਰਾ ਹੋਇਆ। ਇਹ ਜਗ੍ਹਾ ਹਰ ਵਾਰ ਇਹੀ ਕੁਛ ਹੁੰਦਾ, ਜਿਹੜੀ ਉੱਧਰੋਂ ਜਗ੍ਹਾ ਆਉਂਦੀ ਹੈ ਤਾਂ ਉਹ ਇੱਧਰਲੀ ਸਾਈਡ ਵੱਜਦੇ, ਜਿਹੜੀ ਇੱਧਰੋਂ ਭਵਾਨੀਗੜ੍ਹ ਸਾਈਡ ਕੰਨੀ ਆਉਂਦੀ ਹੈ, ਬੋੜਾ ਗੇਟ ਕੰਨੀ, ਉਹ ਸਾਹਮਣੇ ਵੜਦੇ ਨੇ ਜੀ।
ਕਿਸ ਤਰ੍ਹਾਂ ਜਿਹੜੀ ਸਪੀਡ ਬ੍ਰੇਕਰ ਦੀ ਮੰਗ ਕਰ ਰਹੇ ਹੋ ਤੁਸੀਂ, ਇਹ ਇਹ ਪਹਿਲਾਂ ਅੱਜ ਤੱਕ ਬਣੇ ਨਹੀਂ ਹੈ ਤੱਕ?
ਨਹੀਂ ਜੀ, ਬਣੇ ਨਹੀਂ ਹੈਗੇ ਹਾਲੇ ਤੱਕ।
ਤੁਸੀਂ ਤੁਸੀਂ ਦੱਸਿਆ ਵੀ ਤੁਹਾਡਾ ਘਰ ਘਰ ਸਾਹਮਣੇ ਆ ਦੁਕਾਨ।
ਸਾਡੇ ਘਰ ਦੇ ਵਿੱਚ ਖੁਦ ਇੱਕ ਵਾਰੀ ਟਰੈਕਟਰ ਅੰਦਰ ਵੜਿਆ ਜੀ।
ਅੱਛਾ।
ਹਾਂਜੀ।
ਉਦੋਂ ਰੌਲਾ ਪਾਇਆ ਨਹੀਂ ਸਰਕਾਰ?
ਸਾਡ ਬਥੇਰਾ ਪਾਇਆ ਜੀ। ਫਿਰ ਇੱਕ ਵਾਰੀ ਗੈਸ ਟੈਂਕਰ ਪਲਟਿਆ ਸੀਗਾ ਦੋ ਤਿੰਨ ਦਿਨ ਉਹਦੇ ਲਈ, ਫਿਰ ਗੱਡੀਆਂ ਪਹਿਲਾਂ ਪਲਟੀਆਂ ਨੇ ਤੇ ਕਈ ਵਾਰੀ ਜਾਨੀ ਨੁਕਸਾਨ ਬਥੇਰੇ ਹੋਏ ਨੇ ਜੀ।
ਹਾਂ।
ਹੁਣ ਪਿੱਛੇ ਜਵਾਕ ਪਿੱਛੇ ਪੂਰਾ ਹੋਇਆ।
ਹਾਂਜੀ।
ਮੈਂ ਤੁਹਾਨੂੰ ਦੁੱਖ ਹੈ ਵੀ ਤੁਹਾਡਾ ਘਰ ਘਰ- ਤੁਹਾਡਾ ਘਰ ਕਿੱਥੇ ਹੈ?
ਆਹ ਸਾਹਮਣੇ ਆ ਜਦੋਂ ਦੇਖੋ ਦੁਕਾਨਾਂ ਫਰਨੀਚਰ ਦੀਆਂ ਦੁਕਾਨਾਂ ਨੇ ਜਿਹੜੀਆਂ ਆਪਣੀਆਂ ਨੇ ਜੀ ਇਹ।
ਇਹ ਦੁਕਾਨ ਅ, ਜਿਹੜੀ ਦੁਕਾਨ? ਅੱਛਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਲਾ ਜੀ।
ਅੱਛਾ, ਤੁਹਾਡਾ ਹੀ ਹੈ?
ਹਾਂਜੀ ਹਾਂਜੀ।
ਪਰ ਤੁਹਾਡੇ ਘਰ 'ਚ ਵੀ ਵੜਿਆ ਹੋਇਆ ਟਰੈਕਟਰ?
ਪਹਿਲਾਂ ਟਰੈਕਟਰ ਸਾਡੇ ਘਰੇ ਵੀ ਵੜਿਆ ਜੀ।
ਠੀਕ ਹੈ, ਤੇ ਮੰਗ ਕਰਦੇ ਹੋ ਸਪੀਡ ਬ੍ਰੇਕ?
ਹਾਂਜੀ। ਮੰਗ ਕਰਦੇ ਸਪੀਡ ਬ੍ਰੇਕਰ ਬਣਾਏ ਜਾਣ ਜੀ, ਜੋ ਹੌਲੀ ਚੱਲਣ। ਹਾਂਜੀ, ਸਤਿ ਸ਼੍ਰੀ ਅਕਾਲ।
ਵੀਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਆਪਣਾ ਮੇਨ ਰੋਡ ਸੜਕ ਰੋਡ ਆ ਜਿਹੜਾ ਜੀ, ਆਪਣਾ ਬੱਸ ਸਟੈਂਡ ਤੋਂ ਇੱਧਰ ਬੋੜਾ ਗੇਟ ਤੋਂ ਲਾ ਕੇ ਆਪਣੇ ਇੱਧਰ ਰਣਜੀਤ ਨਗਰ ਮੋੜ ਤੱਕ ਕੋਈ ਸਪੀਡ ਬ੍ਰੇਕਰ ਨਹੀਂ ਹੈਗਾ ਜੀ। ਅਸੀਂ ਮੰਗ ਕਰਦੇ ਸੀ ਵੀ ਸਪੀਡ ਬ੍ਰੇਕਰ ਲੱਗ ਜਾਣ, ਇੱਥੇ ਹੌਲੀ ਹੋ ਕੇ ਲੰਘਣ ਚੀਜ਼ਾਂ ਕਿਸੇ ਵੀ ਤਰ੍ਹਾਂ ਦੀਆਂ। ਤੇ ਬਾਕੀ ਅਸੀਂ ਇਹ ਕਹਿੰਦੇ ਵੀ ਜਿਹੜਾ ਕਾਲਾ ਪਹਾੜ ਰਣਜੀਤ ਨਗਰ ਵਾਲਾ ਜੀ, ਇੱਥੇ ਬੱਚੇ ਸਕੂਲ ਦੇ ਨਾਂ ਦੇ ਕਰਦੇ, ਇੱਥੇ ਬਹੁਤ ਐਕਸੀਡੈਂਟ ਹੁੰਦੇ ਨੇਗੇ। ਤੇ ਬਾਕੀ ਆਪਣੇ ਰੈਸਟ ਹਾਊਸ ਵਾਲਾ ਮੋੜ ਤੇ ਇੱਥੇ ਬਹੁਤ ਹੁੰਦੇ ਨੇ ਜੀ। ਇਹਦੇ ਸਪੀਡ ਬ੍ਰੇਕਰ ਲੱਗ ਜਾਣ, ਸਾਡਾ ਬਹੁਤ ਫਾਇਦਾ ਹੋ ਜਾਵੇ ਇਹਨਾਂ ਨਾਲ ਜੀ।
ਬੱਸ ਸਟੈਂਡ ਦੇ ਬਾਹਰ ਤੁਸੀਂ ਸਪੀਡ ਬ੍ਰੇਕਰ ਦੀ ਮੰਗ ਕਰ ਰਹੇ ਹੋ?
ਹਾਂ ਜੀ, ਹਾਂ ਜੀ, ਇਹੀ ਕਰ ਰਹੇ ਤਾਂ।
ਜਿਹੜਾ ਆਹ ਸਰ ਰੈਸਟ ਹਾਊਸ ਰੋਡ ਹੈ, ਜਿੱਥੇ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਨੂੰ ਵੀ ਨਿਕਲਦਾ, ਇੱਥੇ ਮੰਗ ਕਰ ਰਹੇ ਹੋ?
ਰੈਸਟ ਹਾਊਸ ਚੌਂਕ। ਹਾਂ ਜੀ, ਹਾਂ, ਇਹੀ ਸਭ ਤੋਂ ਵੱਡੀ ਮੰਗ ਇਹੀ ਹੈ ਸਾਡੀ ਵੀ ਇੱਥੇ ਵੱਧ ਤੋਂ ਵੱਧ ਲੱਗਣ, ਸਾਨੂੰ ਫਾਇਦਾ ਵੀ ਹੋਵੇ, ਨਾਲੇ ਹੌਲੀ ਹੋ ਕੇ ਲੰਘਣ ਵੀ ਇੱਥੋਂ ਗੱਡੀਆਂ ਬੱਸਾਂ ਦੇ।
ਹੂੰ। ਠੀਕ ਜੀ।
ਹਾਂਜੀ।
ਉਰੇ ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਹੋਇਆ ਇਹ, ਕੁਛ ਜਾਣਕਾਰੀ ਦਿੱਤੀ ਜਾਵੇ।
ਇਹ ਜਿਹੜਾ ਹਾਦਸਾ ਹੈਗਾ ਤਕਰੀਬਨ ਸਵਾ ਦੇ ਸਾਢੇ ਕੁ ਛੇ ਵਜੇ ਲਵੇ ਹੋਇਆ ਤੇ ਟਰਾਲੀ ਜਾ ਰਹੀ ਸੀ, ਟਰੱਕ ਕ੍ਰੋਸ ਕਰ ਰਿਹਾ ਸੀ, ਟਰਾਲੀ ਓਵਰਲੋਡ ਹੋਣ ਕਰਕੇ ਇਹ ਹਾਦਸਾ ਹੋ ਗਿਆ।
ਹੂੰ।
ਠੀਕ ਹੈ, ਜੋ ਵੀ ਜਿਹਦੀ ਵੀ ਗਲਤੀ ਹੋਊਗੀ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇਸ ਤਰ੍ਹਾਂ ਦੀਆਂ ਟਰਾਲੀਆਂ ਪੰਜਾਬ 'ਚ ਆਮ ਰੋਡਾਂ ਤੇ ਦੇਖਣ ਨੂੰ ਮਿਲ ਜਾਂਦੀਆਂ ਨੇ, ਵੱਡੀਆਂ ਸੜਕਾਂ ਤੇ ਦੇਖਣ ਨੂੰ ਮਿਲ ਜਾਂਦੀਆਂ, ਪਰ ਕੀ ਗੱਲ ਇਹਨਾਂ ਟਰਾਲੀਆਂ ਤੇ ਨੱਥ ਕਿਉਂ ਨਹੀਂ ਪੈਂਦੀ?
ਨਹੀਂ ਪੈਂਦੀ ਹੈ, ਸਾਡੇ ਅਸੀਂ ਚਲਾਨ ਵੀ ਕਰਦੇ ਹਾਂ, ਠੀਕ ਹੈ ਨਾ, ਪਰ ਇਹ ਸਵੇਰੇ ਦਾ ਹਾਦਸਾ ਹੈਗਾ ਜਿਸ ਕਰਕੇ।
ਠੀਕ ਹੈ, ਮਤਲਬ ਰਾਤ ਨੂੰ ਨਿਕਲੀ ਹੈ ਇਹ ਰੋਡ ਤੋਂ ਸਵੇਰੇ ਛੇ ਕੁ
ਹਾਂ, ਸਵੇਰੇ ਤਕਰੀਬਨ ਸਾਢੇ ਕੁ ਛੇ ਵਜੇ ਦਾ ਟਾਈਮ ਸੀ।
ਹਨੇਰੇ ਹਨੇਰੇ ਆਪਾਂ ਕਹਿ ਦਈਏ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਕਰੋਸ ਕਰ ਰਹੀ ਸੀ।
ਹਾਂਜੀ ਹਾਂਜੀ, ਜਿਹਨੂੰ ਕਹਿ ਸਕਦੇ ਹਾਂ। ਜੀ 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 ਜੀ।
ਫਿਰ ਹੁਣ ਹੁਣ ਕੀ ਹੈ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਬਾਕੀ ਜੋ ਵੀ ਹੋਊਗੀ ਕਾਰਵਾਈ ਕੀਤੀ ਜਾਊਗੀ।
ਠੀਕ ਜੀ। ਇਹ ਟਰੈਕਟਰ ਟਰਾਲੀ ਕਿਸ ਦਾ ਹੈ?
ਇਹ ਟਰਾਲੀ ਦਾ ਜੀ ਬਾਹਰ ਦੀ ਆ, ਗੱਡੀ ਤਾਂ ਮੇਰੀ ਹੈ ਜੀ ਆਪਣੀ।
ਅੱਛਾ, ਕੈਂਟਰ ਜਿਹੜਾ ਅ, ਅ, ਉਹ ਹੈ ਉਹ ਅ, ਤੁਹਾਡਾ, ਇਹ ਕਿ- ਕਿਵੇਂ ਐਕਸੀਡੈਂਟ ਹੋਇਆ ਜਿਹੜਾ?
ਹਾਂਜੀ ਹਾਂਜੀ ਹਾਂਜੀ। ਇਹ ਜੀ ਪਾਸ ਕਰ ਰਹੇ ਨੂੰ ਟਰਾਲੀ ਵਿੱਚ ਫਸ ਗਈ ਇਹ ਇੱਧਰੋਂ।
ਅੱਛਾ, ਟਰਾਲੀ ਵਿੱਚ ਫਸ ਗਈ।
ਹਾਂ, ਭੁੰਗਾ ਹੈ ਲੋਹੇ ਵਾਲੀ।
ਤੁਸੀਂ ਕਿੱਥੋਂ ਆ ਰਹੇ ਹੋ? ਕੈਂਟ।
ਮੈਂ ਸਮਾਣੇ ਤੋਂ ਆਇਆ ਜੀ।
ਅੱਛਾ, ਤੇ ਕੀ ਭਰਿਆ ਹੋਇਆ ਇਹਦੇ ਵਿੱਚ?
ਹਾਂਜੀ। ਇਹਦੇ ਵਿੱਚ ਰੂ ਕਾਟਨ ਆ ਜੀ, ਰੂਈ ਰੂਈ।
ਕੋਟਨ ਹੈ। ਅੱਛਾ, ਤੇ ਕਿੰਨੇ ਕੁ ਵਜੇ ਹਾਦਸਾ ਹੋਇਆ ਇਹ?
ਹਾਂਜੀ। ਇਹ ਸਾਢੇ ਛੇ ਵਜੇ ਦਾ ਟਾਈਮ।
ਸਵੇਰੇ ਅੱਜ?
ਹਾਂਜੀ ਹਾਂਜੀ।
ਅੱਛਾ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਕੋਈ?
ਨਾ, ਕੋਈ ਨੁਕਸਾਨ ਨਹੀਂ ਹੋਇਆ ਜੀ, ਕੋਈ ਨਹੀਂ ਹੋਇਆ, ਕੁਛ ਨਹੀਂ, ਕੁਛ ਨਹੀਂ ਹੋਇਆ ਜੀ, ਨਾ ਕੁਛ ਵੀ ਨਹੀਂ।
ਜ਼ਿਆਦਾ ਨੁਕਸਾਨ ਨਹੀਂ ਹੋਇਆ? ਠੀਕ ਹੈ, ਕੋਈ ਜਾਨੀ ਨੁਕਸਾਨ ਕੁਛ ਨਹੀਂ ਤੇ ਮਾੜਾ ਮੋਟਾ ਹੋਇਆ। ਅੱਛਾ, ਨੀਂਦ ਆ ਗਈ ਜਾਂ ਕਿਵੇਂ ਵੈਸੇ ਹੀ?
ਇਹ ਵਿੱਚ ਫਸ ਗਿਆ ਲੋਹਾ ਨਾ ਜੀ, ਆ ਦੇਖੋ ਟਰਾਲੀ।
ਹਾਂ, ਲੋਹਾ, ਠੀਕ ਹੈ,
ਹਾਂ, ਵੀ ਹੋਰ ਚੀਜ਼ ਹੁੰਦੀ ਉਹ ਨਿਕਲ ਜਾਂਦੀ।
ਠੀਕ ਹੈ।
ਬਸ ਆ।
ਤੁਸੀਂ ਸਮਾਣੇ ਦੇ ਹੋ? ਕੀ ਨਾਮ?
ਹਾਂਜੀ, ਸਮਾਨ ਨਰਿੰਦਰ ਸਿੰਘ।
ਪਿੰਡ ਦੇ ਹੋ, ਸ਼ਹਿਰ ਦੇ?
ਪਿੰਡ ਆਈ ਲਵੇ ਅੰਮ੍ਰਿਤਸਰੀ ਚੱਕ।
ਅੰਮ੍ਰਿਤਸਰ ਤੋਂ, ਠੀਕ।
ਹਾਂਜੀ।
ਹਾਂਜੀ ਵੀਰ ਜੀ, ਜਿਹੜਾ ਤੁਹਾਡਾ ਇਹ ਕਿੱਥੋਂ ਆਏ ਹੋ ਤੁਸੀਂ? ਉੱਚੀ ਬੋਲੋ।
ਹਨੂੰਮਾਨਗੜ੍ਹ ਤੋਂ ਆਏ ਜੀ। ਹਾਂਜੀ।
ਅੱਛਾ, ਤੇ ਜਿਹੜਾ ਸਕ੍ਰੈਪ ਦੀ ਟ- ਟਰਾਲੀ ਭਰੀ ਹੋਈ ਹੈ ਤੁਹਾਡੀ, ਹੈ ਆਪਣੀ ਹੈ ਜਾਂ ਕਿਰਾਏ ਤੇ ਚਲਾਉਣੇ ਹੋ ਤੁਸੀਂ?
ਕਿਰਾਏ 'ਤੇ ਹੈ ਜੀ, ਮਤਲਬ ਨੌਕਰੀ ਕਰ।
ਕਿਰਾਏ ਤੇ ਨੌਕਰੀ ਕਰਦੇ ਹੋ। ਤੁਹਾਡਾ ਅ, ਨਾਮ ਕੀ ਹੈ? ਸੰਦੀਪ?
ਹਰਜੋਤ ਸਿੰਘ ਹੈ ਜੀ।
ਹਰਜੋਤ ਸਿੰਘ।
ਕੀ ਪਿੰਡ?
ਪਿੰਡ ਭਗਤਪੁਰਾ ਜੀ, ਸੰਗਰੀਏ ਦੇ ਰਹਿਣ ਵਾਲੇ ਆ।
ਠੀਕ ਹੈ, ਸੰਗਰੀਆ ਰਹਿ। ਜੇ ਇੱਕ ਟਰਾਲੀ ਸਕ੍ਰੈਪ ਦੀ ਭਰੀ ਹੋਈ ਹੈ, ਕਿੱਥੇ ਚੱਲੀ ਹੈ?
ਗੋਬਿੰਦਗੜ੍ਹ ਚੱਲੀ ਸੀਗੀ।
ਅੱਛਾ, ਤੇ ਭਾਈ ਐਡੀ ਟਰਾਲੀ ਤੁਸੀਂ ਓਵਰ ਭਰੀ ਹੋਈ ਹੈ ਤਾਂ ਜੇ ਕੱਲ੍ਹ ਨੂੰ ਵੱਡਾ ਨੁਕਸਾਨ ਹੋ ਜਾਂਦਾ?
ਨੁਕਸਾਨ ਤਾਂ ਹੋ ਜਾਂਦਾ ਜੀ, ਪਰ ਹੁਣ ਕਹਿ ਵੀ ਕਿਸੇ।
ਨਹੀਂ, ਗੱਲ ਇਹ ਗੱਲ ਇਹ ਕੋ ਹਾਂ ਹਾਂ, ਪਹਿਲਾਂ ਵੀ ਉਰੇ ਕਈ ਐਕਸੀਡੈਂਟ ਹੋਏ।
ਇੱਥੇ ਪਹਿਲਾਂ ਹੀ ਬਹੁਤ ਨੁਕਸਾਨ ਹੋਏ ਨੇ ਨਾ ਜੀ।
ਕਿਵੇਂ ਹੋਇਆ ਐਕਸੀਡੈਂਟ, ਕਿਵੇਂ ਤੁਹਾਡੇ ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਇਹ ਸਾਢੇ ਕੁ ਛੇ ਦਾ ਟਾਈਮ ਸੀਗਾ ਜੀ, ਸਾਢੇ ਕੁ ਛੇ ਦਾ ਟਾਈਮ ਸੀਗਾ।
ਹੈ ਕਾਰਨ ਵਾਪਰਿਆ ਕਿਵੇਂ ਇਹ?
ਆ ਬਾਈ ਬਾਈ ਇਹ ਬਾਈ ਗੱਡੀ ਵਾਲਾ ਪਾਸ ਕਰ ਰਿਹਾ ਸੀਗਾ ਤੇ ਕੋਈ ਨੀਂਦ ਨਾਦ ਕੀ ਕਹਿ ਸਕਦੇ ਹਾਂ ਹੁਣ ਆਪਾਂ।
ਅੱਛਾ, ਗਲਤੀ ਉਹਦੀ ਮੰਨੀ ਜਾਏ ਜਾਂ ਤੁਹਾਡੀ ਮੰਨੀ ਜਾਏ?
ਹਾਂ ਬਾਈ ਜੀ, ਉਹਨਾਂ ਦੀ ਗਲਤੀ ਹੈ ਜੀ। ਹਾਂਜੀ,
ਅੱਛਾ, ਉਹ ਕਹਿੰਦਾ ਮੈਂ ਸਹੀ ਸੀ, ਤੁਸੀਂ ਕਹਿੰਦੇ ਮੈਂ ਸਹੀ ਹਾਂ।
ਮੈਂ ਤਾਂ ਜੀ ਚੱਲੇ ਹੀ ਇੱਥੋਂ ਆ, ਮਤਲਬ ਜੀ।
ਨਹੀਂ, ਤੁਹਾਡੀ ਟਰਾਲੀ ਓਵਰ ਤਾਂ ਹੈਗੀ ਹੈ, ਤਾਂ ਮੰਨਦੇ ਹੋ ਨਾ ਤੁਸੀਂ?
ਹਾਂ ਹਾਂ, ਮੰਨਦੇ ਆ ਕੋਈ ਚੱ- ਪਰ ਆਪਣੀ ਗਲਤੀ ਨਹੀਂ ਜੀ ਬਿਲਕੁਲ ਵੀ।
ਹਾਂ, ਗਲਤੀ ਨਹੀਂ, ਪਰ ਇਹ ਓਵਰ ਟਰਾਲੀ ਕਿਉਂ ਭਰ ਕੇ ਚੱਲੇ?
ਹਾਂਜੀ,
ਚੱਕਰ ਇਹ ਵੀ ਹੈ ਨਾ।
ਹੁਣ ਪਰ ਜਿਵੇਂ ਹੀ ਆਪਾਂ ਨੂੰ ਕਹਿੰਦੇ ਆ, ਫਿਰ ਆਪਾਂ ਤਾਂ ਲਿਆਉਣੀ ਪੈਂਦੀ ਹੈ।
ਇਹ ਜਗ੍ਹਾ ਵੀ ਇਹੀ ਜਿਹੀ, ਪਹਿਲਾਂ ਹੀ ਬਹੁਤ ਐਕਸੀਡੈਂਟ ਹੋਏ ਨੇ।
ਬਹੁਤ ਹੋ ਗਏ ਪਹਿਲਾਂ ਬਹੁਤ ਐਕਸੀਡੈਂਟ।
ਤੁਹਾਡੀ ਟਰਾਲੀ ਨਾਲ ਉਹ ਟਰੱਕ ਟੱਚ ਹੋਇਆ ਕਿ ਤੁਹਾਡੀ ਟਰਾਲੀ ਉਹਦੇ ਨਾਲ ਟੱਚ ਹੋਈ?
ਉਹ ਉਹ ਟੱਚ ਹੋਇਆ ਜੀ ਸਾਡੇ ਮੇਰੀ ਟਰਾਲੀ।
ਨਹੀਂ, ਓਵਰ ਤਾਂ ਤੁਹਾਡੀ ਹੈ ਨਾ ਟਰਾਲੀ।
ਦੋਨੇ ਬਰਾਬਰ ਆ ਗਏ। ਓਵਰਲੋਡ ਆ, ਉਹਦੇ ਕਰਕੇ ਟੱਚ ਹੋਇਆ ਹੋਊਗਾ ਨਾ।
ਹਾਂਜੀ ਹਾਂਜੀ।
ਕੋਈ ਵੱਡਾ ਹਾਦਸਾ ਵੀ ਜਿਵੇਂ ਦੋ ਦੋ ਤੁਸੀਂ ਦੇਖ ਸਕਦੇ ਹੋ, ਜਿਵੇਂ ਦੋ ਟਰੱਕ, ਟਰਾਲੀ ਔਰ ਟਰੈਕਟਰ ਔਰ ਟਾਟਾ ਚਾਰ ਸੌ ਸੱਤ ਟਰੱਕ ਜਿਹਨੂੰ ਆਪਾਂ ਕਹਿ ਦਿੰਦੇ ਆ, ਆਪਸ 'ਚ ਦੋਵੇਂ ਬਰਾਬਰ ਜਾਂਦੇ ਇੱਕ ਦੂਜੇ ਨੂੰ।